ਸਾਡੇ ਚੈਨਲ Sahyog AajTak ਤੇ ਤੁਹਾਡਾ ਸਵਾਗਤ ਹੈ। ਮੈਂ ਕੁਮਾਰ ਵਿਪਨ। ਪਿੰਡ ਸੈਂਤਪੁਰ ਦੀਆਂ ਸੁਆਣੀਆਂ ਅਤੇ ਮੁਟਿਆਰਾਂ ਨੇ ਤੀਆਂ ਦਾ ਤਿਉਹਾਰ ਮਨਾਇਆ, ਜਿਸ ਵਿੱਚ ਪੰਜਾਬੀ ਸੱਭਿਆਚਾਰ ਨੂੰ ਯਾਦ ਕਰਕੇ ਪੰਜਾਬੀ ਗੀਤਾਂ ਤੇ ਡਾਂਸ ਕਰਕੇ ਅਤੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਬੋਲੀਆਂ ਗਿੱਧਾ ਪਾ ਕੇ ਤਿਉਹਾਰ ਦਾ ਆਨੰਦ ਮਾਣਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਪੂਰਾ ਸਾਲ ਘਰ ਦੇ ਕੰਮਕਾਜ 'ਚ ਲੱਗੀਆਂ ਰਹਿੰਦੀਆਂ ਹਨ। ਸਾਲ ਦੇ ਇੱਕੋ ਹੀ ਦਿਨ ਹੁੰਦਾ ਹੈ ਜਦੋਂ ਕਿ ਅਸੀਂ ਵਿੱਚ ਆਪਣੀਆਂ ਖੁਸ਼ੀਆਂ ਦਾ ਆਨੰਦ ਮਾਣਦੇ ਹਾਂ। ਇਹ ਤਿਉਹਾਰ ਸਦੀਆਂ ਤੋਂ ਚੱਲਦਾ ਆ ਰਿਹਾ ਹੈ।
ਮੇਰਾ ਨਾਮ ਮਨਦੀਪ ਕੌਰ, ਪਿੰਡ ਸੈਂਤਪੁਰ ਤੋਂ ਸਰਪੰਚ ਹਾਂ। ਅਸੀਂ ਪਿੰਡ ਸੈਂਤਪੁਰ ਤੋਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇ ਇਸ ਸਾਉਣ ਦੇ ਮਹੀਨੇ ਵਿੱਚ ਇਹ ਤੀਆਂ ਦੇ ਤਿਉਹਾਰ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ, ਜਿਹਦੇ ਕਰਕੇ ਅਸੀਂ ਇਸ ਵਾਰੀ ਫਸਟ ਟਾਈਮ ਅਸੀਂ ਆਪਣੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਹੈ ਤੇ ਸਾਡੀਆਂ ਜਿੰਨੀਆਂ ਸਮੂਹ ਪਿੰਡ ਦੀਆਂ ਬੀਬੀਆਂ, ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਸਾਰੇ ਬਹੁਤ ਖੁਸ਼ੀ ਦਾ ਆਨੰਦ ਮਾਣ ਰਹੇ ਨੇ ਬਹੁਤ ਜ਼ਿਆਦਾ ਤੇ ਸਾਰੇ ਬਹੁਤ ਖੁਸ਼ ਨੇ, ਬੀਬੀਆਂ ਵੀ, ਭੈਣਾਂ ਵੀ, ਸਾਰੇ ਜਣੇ ਬਹੁਤ ਖੁਸ਼ ਨੇ। ਅਸੀਂ ਅੱਜ ਗਿੱਧਾ ਔਰ ਕੁਝ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨ ਵਾਸਤੇ ਕੁਝ ਐਸੀਆਂ ਪਰਫਾਰਮੈਂਸ ਕਰ ਰਹੇ ਹਾਂ ਕਿ ਜਿਹਦੇ ਨਾਲ ਬੱਚੇ ਅੱਗੇ ਤੋਂ ਬਹੁਤ ਜ਼ਿਆਦਾ ਅੱਗੇ ਵੱਧ ਸਕਣ ਸਾਡੇ ਪਿੰਡ ਵਿੱਚ ਤੇ ਅਸੀਂ ਹੋਰ ਜ਼ਿਆਦਾ ਬੱਚਿਆਂ ਨੂੰ ਇਸ ਚੀਜ਼ ਨਾਲ ਜੋੜ ਸਕੀਏ। ਬੀਬੀਆਂ ਬਹੁਤ ਜ਼ਿਆਦਾ ਖੁਸ਼ ਨੇ ਕਿਉਂਕਿ ਫਸਟ ਟਾਈਮ ਸਾਡੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਤੇ ਉਹ ਬਹੁਤ ਜ਼ਿਆਦਾ ਆਨੰਦ ਮਾਣ ਰਹੀਆਂ ਨੇ ਇਸ ਚੀਜ਼ ਦਾ। ਇਹ ਸੱਚੀ ਗੱਲ ਹੈ ਕਿ ਇਹ ਤਿਉਹਾਰ ਬਹੁਤ ਜ਼ਿਆਦਾ ਅਲੋਪ ਹੋ ਚੁੱਕਿਆ ਸੀਗਾ। ਬੱਚੇ ਕੀ, ਬੀਬੀਆਂ, ਭੈਣਾਂ ਇਸ ਚੀਜ਼ ਨੂੰ ਭੁੱਲ ਹੀ ਚੁੱਕੀਆਂ ਸੀ ਤੇ ਆਪਾਂ ਇਹ ਚਾਹੁੰਦੇ ਹਾਂ ਕਿ ਹੁਣ ਇਹ ਕਲਚਰ ਜਿਹੜਾ ਆਪਾਂ ਸਟਾਰਟ ਕੀਤਾ ਤੇ ਬੱਚੇ ਇਹਦੇ ਨਾਲ ਅੱਗੇ ਵਧਣ ਔਰ ਉਹਨਾਂ ਨੂੰ ਸਾਡੇ ਦੇਸ਼ ਦਾ ਜੋ ਕਲਚਰ ਹੈ ਉਹ ਸਾਰਾ ਕੁਝ ਪਤਾ ਚੱਲ। ਹਾਂਜੀ, ਇਹ ਪਿੰਡ ਪਿੰਡ 'ਚ ਮਨਾਉਣੇ ਚਾਹੀਦੇ ਤਾਂ ਕਿ ਬੱਚੇ ਇਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜ ਸਕਣ।
ਮੇਰਾ ਨਾਮ ਪਰਮਜੀਤ ਕੌਰ ਹੈ।
ਪਿੰਡ ਕਿਹੜਾ ਤੁਹਾਡਾ?
ਮੈਂ ਅੰਮ੍ਰਿਤਸਰ ਤੋਂ ਆਈ ਹਾਂ।
ਅੰਮ੍ਰਿਤਸਰ ਤੋਂ ਆਏ?
ਬਿਲਕੁਲ। ਸਿਸਟਰ ਹੈ ਤੇ ਇਹ ਸਰਪੰਚ ਸਾਹਿਬ ਨੇ ਜੋ ਜੋ ਇਹ ਕੰਮ ਕਰਦੇ ਨੇ, ਉਹ ਲਿਖਦੇ ਨੇ, ਆਪਣਾ ਪੂਰਾ ਆਪਣਾ ਦਾਰੋਮਦਾਰ ਲਾ ਰਹੇ ਨੇ ਔਰ ਮੈਂ ਬਹੁਤ ਖੁਸ਼ ਹਾਂ, ਮੈਂ ਇਹਨਾਂ ਦੀ ਵੱਡੀ ਸਿਸਟਰ ਹਾਂ ਕਿ ਇਹ ਛੋਟੀ ਹੋ ਕੇ ਛੋਟੀ ਏਜ ਦੇ ਵਿੱਚ ਇਹਨੂੰ ਸਾਰੀ ਸਮਝ ਹੈਗੀ ਹੈ ਕਿ ਕੀ ਕੀ ਕਰਨਾ ਹੈ ਪਿੰਡ ਵਾਸਤੇ, ਕੀ ਨਹੀਂ ਕਰਨਾ ਹੈਗਾ, ਕਿ ਅੱਜ ਦੇ ਛੋਟੇ ਬੱਚਿਆਂ ਨੂੰ ਜਾਂ ਆਪਣੀਆਂ ਭੈਣਾਂ ਬੀਬੀਆਂ ਨੂੰ ਕਲਚਰ ਨਾਲ ਜੋੜਨ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਤੇ ਬੜੇ ਅੱਛੇ ਤਰੀਕੇ ਨਾਲ ਚੱਲ ਰਹੀ ਹੈ ਛੋਟੀ ਭੈਣ ਤੇ ਵਧੀਆ ਏਦਾਂ ਹੀ ਚੱਲਦੀ ਰਹੇ, ਫੁੱਲ ਇੰਜੋਇਮੈਂਟ ਹੋਏਗਾ ਔਰ ਕਲਚਰ ਨਾਲ ਜੁੜੇ ਸਾਰੇ ਪ੍ਰੋਗਰਾਮ ਕੀਤੇ ਜਾਣੇ। ਤੇ ਲੜਕੀਆਂ ਦੀ ਪਰਫਾਰਮੈਂਸ ਹੈਗੀ ਹੈ, ਕੁਝ ਸੋਲੋ ਡਾਂਸ ਹੈਗੇ ਨੇ, ਕੁਝ ਕੁਇਜ਼ ਪ੍ਰੋਗਰਾਮ ਹੈਗੇ ਨੇ। ਅਸੀਂ ਬੀਬੀਆਂ ਤੋਂ ਸਵਾਲ ਪੁੱਛਾਂਗੇ, ਜਿਹੜੇ ਜਿਹੜੇ ਸਹੀ ਸਵਾਲ ਦਾ ਜਵਾਬ ਦੇਣਗੇ ਉਹਨਾਂ ਨੂੰ ਔਨ the spot he gift ਦਾਂਗੇ।
ਤੁਹਾਨੂੰ ਵੀ ਲੱਗਦਾ।